ਸਵਾਲ: ਕੀ ਗੁਰਬਾਣੀ ਦਾ ਪਾਠ ਕਰਨ ਵੇਲੇ ਸਿਰ ਢੱਕਣਾ ਜ਼ਰੂਰੀ ਹੈ? ਜਵਾਬ: ਕੇਵਲ ਗੁਰਬਾਣੀ ਦੇ ਪਾਠ ਵੇਲੇ ਹੀ ਨਹੀਂ, ਸਗੋਂ ਹਰ ਸਮੇਂ ਸਿੱਖ ਨੇ ਕੇਸਾਂ ਨੂੰ ਢੱਕ ਕੇ ਰੱਖਣਾ ਹੈ। ਇਹ ਸਿੱਖੀ ਦੀ ਰਹਿਤ ਤੇ ਅਨੁਸ਼ਾਸਨ ਹੈ ਅਤੇ ਗੁਰਬਾਣੀ ਤੇ ਸਿੱਖੀ ਦਾ ਸਤਿਕਾਰ ਹੈ। ਅਸਲ ਮੰਤਵ ਗੁਰੂ ਸਾਹਿਬਾਨ ਦੇ ਸਿਰ ਢੱਕ ਕੇ ਰੱਖਣ ਦੇ ਹੁਕਮ ਨੂੰ ਮੰਨਣਾ ਹੈ, ਜੋ ਕਹਿੰਦੇ ਹਾਂ ਕਿ ਸਿੱਖੀ ਮਨ ਵਿੱਚ ਹੋਣੀ ਚਾਹੀਦੀ ਹੈ। ਹੁਕਮ ਮੰਨਣ ਤੋਂ ਬਿਨਾਂ ਸਿੱਖੀ ਮਨ ਵਿੱਚ ਨਹੀਂ ਆ ਸਕਦੀ। ਸਿੱਖੀ ਹੁਕਮ ਮੰਨਣ ਦਾ ਨਾਮ ਹੈ। ਇਸ ਨਾਲ ਕੇਸਾਂ ਦੀ ਸੰਭਾਲ ਅਤੇ ਮਿੱਟੀ ਘੱਟਾ ਪੈਣ ਤੋਂ ਬਚਾਅ ਹੁੰਦਾ ਹੈ। ਹਾਂ, ਕੇਸਾਂ ਨੂੰ ਹਵਾ ਜਾਂ ਧੁੱਪ ਲਵਾਉਣ ਲਈ ਕੇਸਾਂ ਨੂੰ ਨਿਵੇਕਲੇ ਬੈਠ ਕੇ ਨੰਗੇ ਕੀਤਾ ਜਾ ਸਕਦਾ ਹੈ, ਪਰ ਬਾਹਰ ਬਾਜ਼ਾਰਾਂ ਵਿੱਚ ਤੇ ਹੋਰ ਥਾਵਾਂ ਤੇ ਨੰਗੇ ਸਿਰ ਘੁੰਮਣਾ ਮਨ੍ਹਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।